ਉਹ ਪੜਪੰਗਵਾ ਦੇ ਵਿੱਚ ਜਿਹੜਾ ਸਾਡਾ 스마트 ਸਕੂਲ ਹੈ ਉਹਦੇ ਵਿੱਚ ਅੱਜ ਸਾਰੀ ਵਾਸਤੇ ਉਹ तकरीबन 40 ਲੱਖ 40 ਹਜ਼ਾਰ ਦੇ ਕੰਮ ਜਿਹੜੇ ਨੇ ਉਹ ਕੰਪਲੀਟ ਹੋ ਗਏ ਨੇ ਔਰ ਉਸ ਤੋਂ ਬਾਅਦ ਕਿਉਂਕਿ ਇਹ ਪਿੰਡ ਵੀ ਜਿਹੜਾ ਮਿਹਨਤ ਕਸ਼ਾ ਦਾ ਪਿੰਡ ਆ ਔਰ ਇੱਥੇ ਬਹੁਤ ਲੋੜ ਸੀਗੀ ਇਹ ਸਕੂਲ ਨੂੰ ਵਧੀਆ ਦਿਖ ਦੇਣ ਦੀ ਔਰ ਮੈਂ ਸਮਝਦਾ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤਬਾਨ ਜੀ ਦੀ ਕੰਮ ਜਿਹੜੇ ਨੇ ਜਿਨ੍ਹਾਂ ਦਾ ਪੂਰਾ ਕੋਈ ਇਸ ਗੱਲ ਦੇ ਉੱਪਰ ਬਚਣ ਬੱਦ ਨੇ ਕਿ ਆਪਾਂ ਪੰਜਾਬ ਦੇ ਵਿੱਚ ਤਾਲੀਮ ਦੇ ਮਿਆਰ ਨੂੰ ਬਹੁਤ ਝੁੱਕਾ ਝੁੱਕਾ ਝੁੱਕੇ ਲੱਗੇ ਰਹਿਣਾ। ਸਾਰੇ ਬੈਠੋ। ਔਰ ਉਹਦੇ ਵਾਸਤੇ 40 ਲੱਖ 40 ਹਜ਼ਾਰ ਦੇ ਕੰਮ ਕੰਪਲੀਟ ਕਰਨ ਤੋਂ ਬਾਅਦ ਇੱਕ ਹੋਰ ਪ੍ਰਪੋਜ਼ਲ ਜਿਹੜੀ ਆ ਇਹਨਾਂ ਨੇ ਸਕੂਲ ਵਾਸਤੇ ਕਿਹਾ ਸੀਗਾ ਵੀ 79 ਲੱਖ ਤੇ 2000 ਰੁਪਿਆ ਹੋਰ ਚਾਹੀਦਾ ਜਿਹਦੇ ਵਿੱਚ ਇੱਕ ਵੱਖਰਾ ਸੈੱਟ ਜਿਹੜਾ ਪੋਸਟ ਫਲੋਰ ਦੇ ਉੱਪਰ ਜਿਹਦੇ ਵਿੱਚ ਕਮਰੇ ਕੰਪਿਊਟਰ ਰੂਮ ਆਰਓ ਔਰ ਜਿੰਨੀਆਂ ਬਾਕੀ ਫੈਸਿਲਿਟੀਆਂ ਨੇ ਉਹ ਹੋਣ ਗਿਆ ਸੋ ਆਖਾਲਪੁਰਾ ਕਿਰਪਾ ਕਰੇ 79 ਲੱਖ 2000 ਰੁਪਇਆ ਹੋਰ ਵੀ ਅਪਰੂਵ ਕਰਕੇ ਇੱਥੇ ਜਿਹੜਾ ਉਦਤਾ ਜਾਊਗਾ ਤਾਂ ਕਿ ਇਸ ਸਕੂਲ ਨੂੰ ਇਸ ਇਲਾਕੇ ਦਾ ਇੱਕ ਮਿਆਰੀ ਸਕੂਲ ਬਣਾਇਆ ਜਾਵੇ ਤਾਂ ਕਿ ਬੱਚੇ ਇਥੋਂ ਪੜ ਕੇ ज्ञान ਲੈ ਕੇ ਅਸੀਂ ਮਿਲ ਕੇ ਇੱਕ ਚੰਗੇ ਸੁਭਾਜ ਦੀ ਸਿਰਜਣਾ ਕਰ ਸਕੀਏ ਹਮੇਸ਼ਾ ਹੀ ਮੇਰਾ ਮਾਨੇ ਹੋਈ ਰਿਹਾ ਔਰ ਮੇਰੇ ਕਾਰੇ ਬਨਾਲੀ ਵੀ ਆ ਵੀ ਜਿੰਨਾ ਚਿਰ ਤੱਕ ਆਪਾਂ ਰਾਜਨੀਤੀ ਨੂੰ ਲੋਕਾਂ ਦੀ ਸੇਵਾ ਵੱਲ ਸਮਰਪਿਤ ਨਹੀਂ ਕਰਾਂਗੇ ਉਨਾ ਚਿਰ ਤੱਕ ਮੈਂ ਸਮਝਦਾ ਵੀ ਲੋਕਤੰਤਰ ਔਰ ਜਮਹੂਰੀਅਤ ਜਿਹੜੀ ਆ ਉਹ ਕਾਮਯਾਬ ਨਹੀਂ ਹੋ ਸਕਦੀ ਸੁਭਾਜ ਸਕੂਲ ਜਾ ਕੇ ਬਹੁਤ ਚੰਗਾ ਲੱਗਾ ਮੈਂ ਅੱਜ ਸਕੂਲ ਦੇ ਜਿਹੜੇ ਹਰ ਟੀਚਰ ਨੇ ਔਰ ਸਾਰਾ ਸਟਾਫ ਆ ਉਹਨਾਂ ਨੂੰ ਮੁਬਾਰਕ ਦੇਣਾ ਕਿ ਉਹਨਾਂ ਨੇ ਸਕੂਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇਹਦੀ ਸਾਰੀ ਕਰ ਰਹੇ ਨੇ ਔਰ ਸਾਡੇ ਜਿਹੜੇ ਨਵੇਂ ਸਰਪੰਚ ਚੁਣੇ ਗਏ ਨੇ ਰਜੇਸ਼ ਪੰਗਵਾ ਜੀ ਉਹਨਾਂ ਦੀ ਸਾਰੀ ਪੰਚਾਇਤ ਨੂੰ ਮੁਬਾਰਕ ਦੇਣਾ ਕਿ ਜਿਹੜੇ ਮਿਲ ਕੇ ਪਿੰਡ ਦੇ ਵਿਕਾਸ ਲਈ ਯਤਨਸ਼ੀਲ ਤੇ ਕਰਮਸ਼ੀਲ ਨੇ ਔਰ ਜਿਹੜੀ ਜਿਹੜੀ ਆ ਮੰਗਾ ਨਹੀਂ ਉਹ ਜ਼ਰੂਰਤਾਂ ਨੇ ਰਜੇਸ਼ ਜੀ ਨੇ ਔਰ ਉਹਨਾਂ ਦੇ ਮੈਂਬਰ ਸਾਹਿਬਾਨ ਨੇ ਰੱਖੀਆਂ ਨੇ ਉਹ ਸਾਰੀਆਂ ਤੁਰ ਬੁਰੀਆਂ ਕਰਾਂਗੇ ਔਰ ਇਸ ਪਿੰਡ ਨੂੰ ਇੱਕ ਵਧੀਆ ਪਿੰਡ ਸ਼ਹਿਰ ਦਾ ਮੁਕਾਬਲੇ ਤੇ ਬਣਾ ਕੇ ਇੱਥੇ ਇੱਥੋਂ ਦੀ ਵਸੋਂ ਨੂੰ ਅਸੀਂ ਜਾਣਦੇ ਆ ਕਿ ਉਹਨਾਂ ਦਾ ਜੀਵਨ ਸਾਰਾ ਉਹ ਵਧੀਆ ਤਰੀਕੇ ਨਾਲ ਪੂਰਾ ਚੁੱਕਿਆ ਜਾਵੇ ਔਰ ਹਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਧੰਨਵਾਦ ਜਿਨ੍ਹਾਂ ਨੇ ਤਾਲੀਮ ਨੂੰ ਇਨਾ ਵੱਡਾ ਰੁਤਬਾ ਪੰਜਾਬ ਦੇ ਵਿੱਚ ਦੇ ਕੇ ਲੋਕਾਂ ਦੀ ਸੇਵਾ ਵੱਲ ਸਰਪ੍ਰਸਤ ਕੀਤੀ ਆ ਸੋ ਇਹਨਾਂ ਸ਼ਬਦਾਂ ਦੇ ਨਾਲ ਇਜਾਜ਼ਤ ਲੈਂਦੇ ਆ ਧੰਨਵਾਦ